ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Mera Punjab News ਚੈਨਲ। ਹਰਪ੍ਰੀਤ ਸਿੰਘ ਮਾਨ ਭੈਣੀਬਾਘਾ ਜਿਲ੍ਹਾ ਬਾਰ ਐਸੋਸੀਏਸ਼ਨ ਮਾਨਸਾ ਦੇ ਬਣੇ ਪ੍ਰਧਾਨ। ਤੁਹਾਨੂੰ ਦੱਸ ਦਈਏ ਕਿ ਜਿਲ੍ਹਾ ਬਾਰ ਐਸੋਸੀਏਸ਼ਨ ਮਾਨਸਾ ਦੀ ਚੋਣ ਹੋਈ, ਜਿਸ ਵਿੱਚ ਹਰਪ੍ਰੀਤ ਸਿੰਘ ਮਾਨ ਭੈਣੀਬਾਘਾ ਪ੍ਰਧਾਨ ਚੁਣੇ ਗਏ, ਨੀਸ਼ਾ ਗਰਗ ਵਾਈਸ ਪ੍ਰਧਾਨ, ਵੀਰ ਦਵਿੰਦਰ ਸਿੰਘ ਸੈਕਟਰੀ ਚੁਣੇ ਗਏ ਹੈ। ਇਸ ਮੌਕੇ ਤੇ ਚੁਣੇ ਗਏ ਅਹੁਦੇਦਾਰਾਂ ਨੂੰ ਵਕੀਲ ਸਾਹਿਬਾਨਾਂ ਨੇ ਵਧਾਈਆਂ ਦਿੱਤੀਆਂ। ਨਵੇਂ ਬਣੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਮਾਨ ਨੇ ਕਿਹਾ ਕਿ ਬਾਰ ਐਸੋਸੀਏਸ਼ਨ ਵੱਲੋਂ ਜੋ ਵੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਉਹਨੂੰ ਤਨਦੇਹੀ ਨਾਲ ਨਿਭਾਉਣਗੇ ਅਤੇ ਜੋ ਬਾਰ ਐਸੋਸੀਏਸ਼ਨ ਦੀਆਂ ਸਮੱਸਿਆਵਾਂ ਹਨ ਉਹਨਾਂ ਨੂੰ ਹੱਲ ਕਰਨਗੇ। ਬਾਰ ਐਸੋਸੀਏਸ਼ਨ ਮਾਨਸਾ ਦੇ ਨਵੇਂ ਬਣੇ ਹੋਏ ਪ੍ਰਧਾਨ ਹਰਪ੍ਰੀਤ ਸਿੰਘ ਮਾਨ ਨੇ ਸਾਰੇ ਵਕੀਲਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਹ ਜਿੱਤ ਉਹਨਾਂ ਦੀ ਇਕੱਲਿਆਂ ਦੀ ਜਿੱਤ ਨਹੀਂ, ਉਸ ਦੇ ਨਾਲ ਨਾਲ ਦਿਨ ਰਾਤ ਮਿਹਨਤ ਕਰਨ ਵਾਲੇ ਸਾਰੇ ਵਕੀਲ ਸਾਹਿਬਾਨਾਂ ਦੀ ਜਿੱਤ ਹੈ। ਆਓ ਵੇਖੀਏ ਕੀ ਕਿਹਾ ਇਹਨਾਂ ਨਵੇਂ ਚੁਣੇ ਗਏ ਅਹੁਦੇਦਾਰਾਂ ਨੇ ਤੇ ਕੀ ਕਰਨਗੇ ਵਕੀਲ ਭਾਈਚਾਰੇ ਲਈ। Mera Punjab News ਲਈ ਮਾਨਸਾ ਤੋਂ ਗਿਆਨ ਸਿੰਘ।
ਹਰਪ੍ਰੀਤ ਜੀ, ਤੁਹਾਡੀ ਇੱਕ ਵੱਡੀ ਜਿੱਤ ਹੋਈ ਆ ਤੇ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਬਾਰ ਮੈਂਬਰਾਂ ਦਾ ਮੈਂ ਦਿਲੋਂ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਮੈਨੂੰ ਬਹੁਮਤ ਨਾਲ ਪੈਂਤੀ ਵੋਟਾਂ ਦੇ ਫਰਕ ਨਾਲ ਜਿਹੜਾ ਮੈਨੂੰ ਜਿਤਾਇਆ ਹੈਗਾ।
ਤੇ ਹਰਪ੍ਰੀਤ ਜੀ, ਜਿਸ ਤਰ੍ਹਾਂ ਤੁਸੀਂ ਹੁਣ ਪ੍ਰਧਾਨ ਬਣੇ ਹੋ, ਠੀਕ ਹੈ, ਕੀ ਕੀ ਆਪਣੇ ਬਾਰ ਦੀਆਂ ਸਮੱਸਿਆ ਜਿਹੜੀਆਂ ਤੁਸੀਂ ਆਉਣ ਵਾਲੇ ਦਿਨਾਂ 'ਚ ਹੱਲ ਕਰੋਗੇ?
ਜੋ ਵੀ ਬਾਰ ਦੀਆਂ ਪੈਂਡਿੰਗ ਸਮੱਸਿਆਵਾਂ ਪਈਆਂ ਨੇ, ਜਿਨ੍ਹਾਂ ਦੀ ਬਾਰ ਨੂੰ ਲੋੜ ਹੈ, ਕੋਸ਼ਿਸ਼ ਕਰੂੰਗਾ ਵੀ ਪਹਿਲ ਦੇ ਆਧਾਰ 'ਤੇ ਸਾਰੀਆਂ ਹੱਲ ਕੀਤੀਆਂ ਜਾਣ ਅਤੇ ਕੋਸ਼ਿਸ਼ ਕਰੂੰਗਾ ਮੇਰੇ ਕਿਸੇ ਵੀ ਵਕੀਲ ਭਰਾ ਨੂੰ ਕੋਈ ਸਮੱਸਿਆ ਨਾ ਆਵੇ।
ਤੁਹਾਡੇ ਨਾਲ ਗੱਲਬਾਤ ਹੋਈ ਵੀ ਉਹ ਪਹਿਲ ਦੇ ਆਧਾਰ 'ਤੇ ਕਿਹੜੇ ਕੰਮ ਆ ਇਹ ਜਿਹੜੇ ਲੱਗਦੇ ਵੀ ਕਰਨੇ ਹੋਣਗੇ?
ਸਭ ਤੋਂ ਪਹਿਲਾਂ ਤਾਂ ਜਿਹੜਾ ਜੁਡੀਸ਼ਲੀ ਦਾ ਬਾਰ ਅਤੇ ਬੈਂਚ ਦਾ ਜਿਹੜਾ ਕੋਈ ਰਿਸ਼ਤਾ ਹੈ, ਇਹਨੂੰ ਕਾਇਮ ਰੱਖਣਾ ਸਭ ਤੋਂ ਵੱਧ ਜ਼ਰੂਰੀ ਹੈ, ਜਿਹੜਾ ਲੋਕਾਂ ਲਈ ਇਨਸਾਫ ਦਾ ਜਿਹੜਾ ਮੁੱਖ ਰਸਤਾ ਹੈਗਾ, ਕਿਉਂਕਿ ਜੇ ਸਾਡਾ ਤਾਲਮੇਲ ਹੀ ਨਾ ਰਹੂਗਾ ਤਾਂ ਲੋਕਾਂ ਨੂੰ ਚੰਗੀ ਤਰ੍ਹਾਂ ਨਾਲ ਇਨਸਾਫ ਨਹੀਂ ਮਿਲ ਸਕੂਗਾ। ਕੋਸ਼ਿਸ਼ ਕਰਾਂਗੇ ਵੀ ਜਿਹੜਾ ਬੈਂਚ ਅਤੇ ਬਾਰ ਦਾ ਜਿਹੜਾ ਰਿਲੇਸ਼ਨ ਹੈ, ਉਹਨੂੰ ਇੰਨੇ ਸਹੀ ਢੰਗ ਨਾਲ ਰੱਖਿਆ ਜਾਵੇ ਜਿਹਦੇ ਨਾਲ ਆਮ ਲੋਕਾਂ ਨੂੰ ਵੀ ਇਸ ਦਾ ਫਾਇਦਾ ਹੋਵੇ।
ਹਰਪ੍ਰੀਤ ਜੀ, ਇਸ ਜਿੱਤ ਦਾ ਸਿਹਰਾ ਕਿਹਨੂੰ ਦਿੰਦੇ ਹੋ?
ਜਿੱਤ ਦਾ ਸਿਹਰਾ ਮੈਂ ਆਪਦੇ ਸਾਥੀਆਂ ਨੂੰ, ਜਿਨ੍ਹਾਂ ਨੇ ਮੇਰਾ ਦਿਲੋਂ ਦਿਨ ਰਾਤ ਇੱਕ ਕਰਕੇ ਮੇਰਾ ਸਹਿਯੋਗ ਕੀਤਾ, ਉਹਨਾਂ ਭਰਾਵਾਂ ਨੂੰ ਦੇਊਂਗਾ, ਜਿਹੜਾ ਨੇ ਮੇਰੇ ਜਿੱਤ ਦਾ ਸਿਹਰਾ ਮੇਰੇ ਸਿਰ 'ਤੇ ਬੰਨ੍ਹਿਆ, ਜਿਨ੍ਹਾਂ ਦੀ ਮਿਹਨਤ ਨੇ।
ਟੋਟਲ ਕਿੰਨੇ ਵੋਟ ਸੀ, ਕਿੰਨੇ ਵੋਟ ਪ੍ਰਾਪਤ ਹੋਈ ਤੁਹਾਨੂੰ?
ਟੋਟਲ ਵੋਟ ਚਾਰ ਸੌ ਬਾਨਵੇਂ ਦੇ ਕਰੀਬ ਸੀਗੀ, ਮੈਨੂੰ ਦੋ ਸੌ ਛਿਆਲੀ ਵੋਟਾਂ ਪ੍ਰਾਪਤ ਹੋਈਆਂ ਨੇ ਅਤੇ ਮੇਰੇ ਅਗੇਂਸਟ ਸ਼੍ਰੀ ਵਿਜੇ ਕੁਮਾਰ ਸਿੰਗਲਾ ਜੀ ਇਲੈਕਸ਼ਨ ਲੜ ਰਹੇ ਸੀ, ਉਹਨਾਂ ਨੂੰ ਦੋ ਸੌ ਗਿਆਰਾਂ ਵੋਟਾਂ ਪ੍ਰਾਪਤ ਹੋਈਆਂ। ਪੈਂਤੀ ਵੋਟਾਂ ਦੇ ਫਰਕ ਨਾਲ ਜਿਹੜਾ ਸਾਡਾ ਜਿੱਤ ਹਾਰ ਦਾ ਫੈਸਲਾ ਹੋਇਆ।